ਫਾਜ਼ਿਲਕਾ ਦੇ ਨਜ਼ਦੀਕੀ ਪਿੰਡ ਵਿੱਚ ਇੱਕ 7 ਸਾਲਾ ਮਾਸੂਮ ਬੱਚੇ ਨਾਲ ਜਿਨਸੀ ਸ਼ੋਸ਼ਣ ਕਰਨ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਪਿੰਡ ਦਾ ਹੀ ਇੱਕ ਲੜਕਾ ਬੱਚੇ ਨੂੰ ਤਾਏ ਦੇ ਘਰ ਛੱਡਣ ਦਾ ਝੂਠਾ ਦਿਲਾਸਾ ਦੇ ਕੇ ਉਸ ਨੂੰ ਆਪਣੇ ਨਾਲ ਲੈ ਕੇ ਗਿਆ। ਰਸਤੇ ਵਿੱਚ ਇੱਕ ਜਵਾਰ ਦੇ ਖੇਤ ਵਿੱਚ ਲਿਜਾ ਕੇ ਉਸ ਦਾ ਮੂੰਹ ਦਬਾ ਦਿੱਤਾ ਤਾਂ ਜੋ ਉਹ ਰੌਲਾ ਨਾ ਪਾ ਸਕੇ ਅਤੇ ਉਸ ਨਾਲ ਜਿਨਸੀ ਸ਼ੋਸ਼ਣ ਕੀਤਾ। ਘਟਨਾ ਤੋਂ ਬਾਅਦ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਬੱਚੇ ਦੇ ਬਿਆਨ ਦਰਜ ਕਰਨ ਤੋਂ ਬਾਅਦ ਉਸ ਦਾ ਮੈਡੀਕਲ ਕਰਵਾ ਕੇ ਲੜਕੇ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਪੀੜਤ ਪਰਿਵਾਰ ਨੇ ਦੱਸਿਆ ਕਿ ਬੱਚਾ ਇਸ ਘਟਨਾ ਤੋਂ ਬਾਅਦ ਡੂੰਘੇ ਸਦਮੇ ਵਿੱਚ ਹੈ ਅਤੇ ਲਗਾਤਾਰ ਦਰਦ ਨਾਲ ਰਾਤਾਂ ਨੂੰ ਸੌਂ ਨਹੀਂ ਪਾ ਰਿਹਾ, ਜਿਸ ਤੋਂ ਬਾਅਦ ਬੱਚੇ ਦੀ ਹਾਲਤ ਖਰਾਬ ਹੋਣ ਤੇ ਪਰਿਵਾਰ ਨੂੰ ਉਸ ਨੂੰ ਦੁਬਾਰਾ ਇਲਾਜ ਲਈ ਹਸਪਤਾਲ ਲਿਜਾਣਾ ਪਿਆ। ਪਰਿਵਾਰ ਵਾਲਿਆਂ ਨੇ ਇਸ ਮਾਮਲੇ ਵਿੱਚ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਹੈ।
ਜਦੋਂ ਮੈਂ ਨਾ ਘਰੋਂ ਮੋਟਰਸਾਈਕਲ 'ਤੇ ਪਿੰਡ ਵੱਲ ਨੂੰ ਆ ਰਿਹਾ ਸੀਗਾ ਅਤੇ ਰਸਤੇ ਦੇ ਵਿੱਚ ਨਾ ਇੱਕ ਜਵਾਰ ਆਉਂਦੀ ਹੈ, ਕਿਸੇ ਘਰ ਦੀ ਹੈ, ਦੇਸ ਸਿੰਘ ਦੀ ਜਵਾਰ ਹੈ, ਅਤੇ ਉਹਨਾਂ ਦੀ ਜਵਾਰ ਦੇ ਕੋਲ ਉਹਨੇ ਇਹ ਨਿੱਭ ਕੇ ਬਾਹਰ ਆ ਰਿਹਾ ਸੀ ਅਤੇ ਮੈਂ ਇਹਨਾਂ ਨੂੰ ਮਾਰਨ ਲੱਗਿਆ ਸੀਗਾ ਅਤੇ ਮੈਨੂੰ ਕਹਿੰਦਾ, "ਤਾਇਆ, ਮੈਨੂੰ ਮਾਰੀਂ ਨਾ, ਮੈਂ ਅੱਗੇ ਵੀ ਪਹਿਲਾਂ ਵੀ ਝਿੜਕ ਝੁੜਕ ਦਿੰਦਾ ਵੀ ਬੱਚਿਆਂ ਨੂੰ ਬਾਹਰ ਨਹੀਂ ਆਉਣ ਦਿੰਦਾ।" ਅਤੇ ਜਦੋਂ ਮੈਂ ਝਿੜਕਿਆ ਤਾਂ ਮੈਨੂੰ ਕਹਿੰਦਾ, "ਤਾਇਆ, ਮਾਰੀਂ ਨਾ, ਮੇਰੇ ਨਾ ਖੂਨ ਨਿਕਲੀ ਜਾਂਦਾ।" ਮੈਂ ਆਖਿਆ, "ਪੁੱਤਰ, ਕੀ ਗੱਲ ਹੋ ਗਈ?" ਕਹਿੰਦੇ ਕਿ ਜਿਹੜਾ ਨਾ ਗਿਆਨੀ ਹੈ ਨਾ ਅਤੇ ਲਵਪ੍ਰੀਤ, ਉਹਨੇ ਮੇਰੇ ਨਾਲ ਗਲਤ ਕੰਮ ਕੀਤਾ ਹੈ। ਫਿਰ ਮੈਂ ਨਾ ਬੱਚੇ ਨੂੰ ਮੈਂ ਮਗਰੋਂ ਜਦੋਂ ਉਹਦੀ ਲੋਵਰ ਨੂੰ ਪਿੱਛੇ ਹਟਾ ਕੇ ਦੇਖਿਆ ਤਾਂ ਖੂਨ ਕਾਫੀ ਹੋਇਆ ਖੜ੍ਹਾ ਸੀ, ਖੂਨੋ ਖੂਨ ਹੋਇਆ। ਮੈਂ ਆਪਦੇ ਛੋਟੇ ਭਾਈ ਨੂੰ ਫੋਨ ਕੀਤਾ, ਮੈਂ ਆਖਿਆ ਇਸ ਤਰ੍ਹਾਂ ਗੱਲ ਹੋ ਗਈ, ਅਤੇ ਮੇਰਾ ਭਾਈ ਫੋਨ ਮੇਰਾ ਚੱਕ ਤੇ ਮੇਰੇ ਕੋਲ ਆ ਗਿਆ, ਕਹਿੰਦਾ ਕਿ ਦੱਸ। ਫਿਰ ਅਸੀਂ ਕੀ ਕੀਤਾ, ਬੱਚੇ ਕੋਲੋਂ ਅਸੀਂ ਸਾਰੀ ਵਾਰਦਾਤ ਪੁੱਛੀ। ਮੈਂ ਆਖਿਆ ਵੀ ਕੀ ਗੱਲ ਹੋਈ? ਫਿਰ ਉਹਨੇ ਸਾਰੀ ਵਾਰਦਾਤ, ਇੰਨੇ ਨੂੰ ਉਹ ਮੁੰਡਾ ਲੜਕਾ ਵੀ ਆ ਗਿਆ ਲਵਪ੍ਰੀਤ। ਇਹਨੇ ਕਿਹਾ ਕਿ ਤਾਇਆ, ਆਹ ਹੀ ਹੈ ਮੁੰਡਾ। ਜਦੋਂ ਇਹਨੇ ਇਹ ਗੱਲ ਕਹੀ ਵੀ ਤਾਇਆ, ਆਹ ਮੁੰਡਾ ਹੈ, ਤਾਂ ਫਿਰ ਮੈਂ ਕੀ ਕੀਤਾ, ਮੈਂ ਉਹਨੂੰ ਦੋ ਥੱਪੜ ਵੀ ਮਾਰੇ ਨੇ। ਅਤੇ ਮੈਂ ਉਸ ਤੋਂ ਬਾਅਦ ਬੱਚੇ ਦੀ ਗੰਭੀਰ ਹਾਲਤ ਸੀਗੀ, ਅਸੀਂ ਬੱਚੇ ਨੂੰ ਲੈ ਕੇ ਹੋਸਪਿਟਲ ਆ ਗਏ। ਹੋਸਪਿਟਲ ਆ ਕੇ ਇਹਨਾਂ ਨੂੰ ਐਡਮਿਟ ਕਰਾਇਆ। ਐਡਮਿਟ ਕਰਾ ਕੇ ਐਮਰਜੈਂਸੀ 'ਚ ਇਹਨਾਂ ਦਾ ਇਲਾਜ ਚਾਲੂ ਕਰਵਾਇਆ। ਉਸ ਤੋਂ ਬਾਅਦ ਸਾਡੇ ਬਿਆਨਨਾਮਾ ਹੋਇਆ, MLR ਗਈ ਉੱਥੇ ਸਦਰ ਥਾਣੇ 'ਚ, ਸਾਡੇ ਬਿਆਨ ਹੋਏ। ਬਿਆਨ ਤੋਂ ਬਾਅਦ ਸਾਡੇ 'ਤੇ ਮਤਲਬ ਕਿ ਉਹਨਾਂ 'ਤੇ ਲਵਪ੍ਰੀਤ 'ਤੇ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਹੋਣ ਤੋਂ ਬਾਅਦ ਸਾਡੀ ਸੁਣਵਾਈ ਕਾਰਵਾਈ ਇਹ ਨਹੀਂ ਕੀਤੀ ਵੀ ਉਸ ਮੁੰਡੇ ਨੂੰ ਅਰੈਸਟ ਨਹੀਂ ਕੀਤਾ ਅਜੇ ਤੱਕ। ਉਹਨਾਂ ਦਾ ਪਾਪਾ ਵੀ ਘਰੇ ਹੈ, ਸਾਰੇ ਘਰੇ ਆ, ਬਾਕੀ ਉਹਨਾਂ ਨੇ ਅਰੈਸਟ ਨਹੀਂ ਕੀਤਾ। ਸਾਡੀ ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਸਾਡੀ ਮਿੰਨਤ ਹੈ, ਗੁਜ਼ਾਰਿਸ਼ ਹੈ ਵੀ ਸਾਡੇ ਜਿਹੜੇ ਬੱਚੇ ਨਾਲ ਹਾਲਾਤ ਹੋਏ ਨੇ, ਉਹ ਅਸੀਂ ਹੀ ਦੇਖ ਰਹੇ ਹਾਂ ਅਤੇ ਅਸੀਂ ਹੀ ਉਹਨਾਂ ਦੇ ਮਤਲਬ ਕਿ ਕਰ ਰਹੇ ਹਾਂ ਦੇਖਭਾਲ, ਪਰ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਵੀ ਉਸ ਮੁੰਡੇ ਨੂੰ ਅਜੇ ਤੱਕ ਅਰੈਸਟ ਨਹੀਂ ਕੀਤਾ। 26 27 ਤਰੀਕ ਦੀ FIR ਹੋਈ ਹੈ, 26 ਤਰੀਕ ਨੂੰ ਇਹ ਘਟਨਾ ਹੋਈ ਹੈ, 26 ਤਰੀਕ ਨੂੰ ਅਸੀਂ ਇਹਨੂੰ ਐਡਮਿਟ ਕੀਤਾ ਸੀਗਾ। ਉਸ ਤੋਂ ਬਾਅਦ ਸਾਡੀ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਉਹਨੂੰ ਜਲਦ ਤੋਂ ਜਲਦ ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਮੁੰਡੇ ਨੂੰ ਅਰੈਸਟ ਕੀਤਾ ਜਾਵੇ। ਅਸੀਂ ਬਹੁਤ ਸਦਮੇ 'ਚ ਹੈ, ਬੱਚੇ ਦੀ ਹਾਲਤ ਬਹੁਤ ਸਦਮੇ 'ਚ ਹੈ। ਸਾਨੂੰ ਰਾਤ ਨੂੰ ਟਿਕਣ ਵੀ ਨਹੀਂ ਦਿੰਦਾ। ਸਾਨੂੰ ਇਹ ਬੋਲਦਾ ਹੈ ਵੀ ਮੇਰੇ ਦਰਦ ਬਹੁਤ ਹੋਈ ਜਾਂਦਾ, ਮੇਰੀ ਬਹੁਤ ਹਾਲਤ ਖਰਾਬ ਹੈ। ਫਿਰ ਵੀ ਅਸੀਂ ਡਾਕਟਰਾਂ ਦੇ ਪੇਸ਼ ਪੈਂਦੇ ਵੀ ਸਾਨੂੰ ਡਾਕਟਰਾਂ ਦੀ ਸਾਨੂੰ ਸਲਾਹ ਲੈਂਦੇ ਹਾਂ ਵੀ ਇਹਨੂੰ ਹਾਲਤ ਕੀ ਹੈ। ਡਾਕਟਰ ਇਹ ਗੱਲ ਕਹਿੰਦੇ ਨੇ ਵੀ ਇਹ ਜ਼ਖਮ ਹੋ ਗਏ ਨੇ, ਜ਼ਖਮ ਦੇ ਕਾਰਨ ਬੱਚਾ ਰੋਂਦਾ ਹੈ, ਇਹਦਾ ਹੌਲੇ ਹੌਲੇ ਆਰਾਮ ਆਊਗਾ। ਫਿਰ ਅਸੀਂ ਹੁਣ ਦੁਬਾਰਾ ਫਿਰ ਲੈ ਕੇ ਆਏ ਹਾਂ ਬੱਚੇ ਨੂੰ। ਬੱਚਾ ਕਹਿੰਦਾ ਵੀ ਮੈਨੂੰ ਟਿਕਾ ਨਹੀਂ ਆਉਂਦਾ। ਫਿਰ ਹੁਣ ਬੱਚੇ ਨੂੰ ਡਾਕਟਰ ਨੂੰ ਦਿਖਾਇਆ ਹੈ ਇੱਕ ਨੰਬਰ ਵਿੱਚ, ਹੁਣ ਸਰਜਰੀ ਵਾਲੇ ਡਾਕਟਰ ਨੂੰ। ਡਾਕਟਰ ਕਹਿੰਦਾ ਵੀ ਇਹਦੇ ਦਵਾਈ ਚੱਲੇਗੀ, ਲੰਮੀ ਚੱਲੇਗੀ, ਬਾਕੀ ਇਹਦੇ ਜ਼ਖਮ ਹੋ ਗਏ ਨੇ, ਇਹਦਾ ਹੌਲੇ ਹੌਲੇ ਆਰਾਮ ਮਿਲੇਗਾ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਵੀ ਸਾਡੀ ਸੁਣਵਾਈ ਕੀਤੀ ਜਾਵੇ ਤੇ ਉਸ ਬੰਦੇ ਨੂੰ ਅਰੈਸਟ ਕੀਤਾ ਜਾਵੇ ਜਲਦ ਤੋਂ ਜਲਦ। ਅਰੈਸਟ ਹੋਣ ਦੇ ਬਾਵਜੂਦ ਹੀ ਉਹ ਬੰਦਾ ਆਪ ਨੂੰ ਅਫਸੋਸ ਕਰੇਗਾ ਵੀ ਹਾਂ, ਮੈਂ ਗਲਤ ਕੰਮ ਕੀਤਾ। ਬੱਚਾ ਸਾਡਾ 7 ਸਾਲ ਦੀ ਉਮਰ ਦਾ ਹੈ, ਬੱਚਾ ਬਹੁਤ ਮਾਸੂਮ ਹੈ। ਤੁਸੀਂ ਵੀਡੀਓ 'ਚ ਦੇਖ ਲਵੇ ਜੇ ਵੀ ਬੱਚਾ ਬਹੁਤ ਮਾਸੂਮ ਹੈ। ਇਹ ਦੂਸਰੀ ਕਲਾਸ 'ਚ ਪੜ੍ਹਦਾ ਸਰ। ਇਹ ਖੋਖੇ ਕੋਲ ਖੇਲ ਖੇਲ ਰਿਹਾ ਸੀਗਾ, ਬਾਕੀ ਖੇਡਦੇ ਖੇਡਦੇ ਖੋਖੇ ਕੋਲ ਬੈਠ ਗਿਆ, ਉਹਨੂੰ ਬੁਲਾ ਕੇ ਬਸ ਬਿਠਾ ਰੱਖਿਆ ਸੀਗਾ। ਸਾਨੂੰ ਬੱਚਾ ਇਸ ਤਰ੍ਹਾਂ ਹੀ ਦੱਸਦਾ ਪਿਆ ਹੈ, ਬਾਕੀ ਅਸੀਂ ਖੁਦ ਨਹੀਂ ਦੇਖਿਆ। ਖੋਖੇ ਦੇ ਕੋਲੋਂ ਇਹਨੂੰ ਬੁਲਾ ਕੇ ਕਹਿੰਦਾ ਮੈਂ ਤੇਰੇ ਤਾਏ ਘਰੇ ਛੱਡ ਦਿੰਦਾ। ਇਹ ਰਸਤੇ ਵਿੱਚ ਜਵਾਰ ਆਂਦੀ, ਉੱਥੇ ਇਹਨੂੰ ਚੱਕ ਕੇ ਲੈ ਗਿਆ, ਨਾਲੇ ਇਹਦਾ ਮੂੰਹ ਬੁੱਟੀ ਰੱਖਿਆ, ਨਾਲੇ ਇਹਨੂੰ ਕੁੱਟਿਆ ਮਾਰਿਆ, ਨਾਲੇ ਇਹਦੇ ਨਾਲ ਗਲਤ ਕੰਮ ਕਰਾ ਤੇ ਨਾਲ ਇਹਨੂੰ ਡਰਾਉਂਦਾ ਸੀਗਾ ਵੀ ਜੇ ਤੂੰ ਦੱਸਿਆ ਤਾਂ ਤੈਨੂੰ ਮਾਰ ਦੇਵਾਂਗਾ, ਧਮਕੀ ਦਿੰਦਾ ਸੀਗਾ। ਪਰਿਵਾਰ ਵਾਲੇ ਸਾਡੇ ਘਰ ਆਏ ਸੀਗੇ, ਉਹ ਇਹ ਗੱਲ ਕਹਿੰਦੇ ਨੇ ਵੀ ਹਾਂ, ਸਾਡੇ ਨਾਲ ਰਾਜੀਨਾਮਾ ਕਰ ਲਓ। ਬਾਕੀ ਰਾਜੀਨਾਮੇ ਦੀ ਅਸੀਂ ਗੁੰਜਾਇਸ਼ ਨਹੀਂ ਰੱਖੀ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਸਾਡੇ ਘਰੋਂ ਤੁਸੀਂ ਚਲੇ ਜਾਓ, ਅਸੀਂ ਰਾਜੀਨਾਮਾ ਨਹੀਂ ਕਰਦੇ। ਜੋ ਸਰਕਾਰ ਸਾਨੂੰ ਇਨਸਾਫ ਦਿਵਾਵੇਗੀ, ਅਸੀਂ ਉਹਦੇ 'ਚ ਰਾਜੀ ਹਾਂ। ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਸ ਬੱਚੇ ਦੀ, ਵੀ ਅਗਾਂਹ ਵੀ ਹਾਲਾਤ ਖਰਾਬ ਹੋ ਸਕਦੇ ਆ। ਇਹ ਬੱਚਾ ਅੱਜ ਤਾਂ ਚਲੋ ਇਹਨੂੰ ਸਰਕਾਰ ਮਾਫ ਕਰ ਦੇਵੇ ਜਾਂ ਅਸੀਂ ਮਾਫ ਕਰ ਦੇਵਾਂਗੇ, ਪਰ ਅਗਾਂਹ ਦੁਨੀਆ ਦੇ ਵਿੱਚ ਇਹ ਗਲਤ ਕੰਮ ਫੈਲ ਜਾਂਦਾ ਹੁੰਦਾ, ਵੀ ਇਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਵੀ ਅੱਗੇ ਤੋਂ ਕੋਈ ਇਹੋ ਜਿਹਾ ਹਾਦਸਾ ਨਾ ਬਣੇ। ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਵੀ ਤੁਸੀਂ ਰੁਕੋ, ਅਸੀਂ ਆਪਣੇ ਹਿਸਾਬ ਨਾਲ ਅਰੈਸਟ ਕਰਾਂਗੇ। ਸਾਨੂੰ ਇਹੀ SHO ਬੋਲ ਰਿਹਾ ਵੀ ਹਾਂ, ਅਸੀਂ ਆਪਦੇ ਹਿਸਾਬ ਨਾਲ ਅਰੈਸਟ ਕਰਾਂਗੇ, ਸਾਨੂੰ ਇਹੀ ਕਿਹਾ ਜਾ ਰਿਹਾ। ਉਮੀਦ ਹੈ ਵੀ ਪੁਲਿਸ ਕਾਰਵਾਈ ਕਰੇਗੀ। ਬਾਕੀ ਅਗਾਂਹ ਹੁਣ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ ਵੀ ਕਿਵੇਂ ਅਸੀਂ ਕਰਨਾ, ਉਹ ਤਾਂ ਹੁਣ ਉਹਨਾਂ ਦੀ ਕਾਰਵਾਈ ਹੈ। ਬਾਕੀ ਸਾਨੂੰ ਇਨਸਾਫ ਚਾਹੀਦਾ।
ਮੇਰੇ ਬੱਚੇ ਨੂੰ ਵਲਾ ਤੇ ਖੋਖੇ ਕੋਲੋਂ ਲੈ ਤੇ ਮੁੰਡਾ ਚਲਿਆ ਗਿਆ ਸੀ। ਉਹ ਉਹਨੂੰ ਝੂਠਾ ਦਿਲਾਸਾ ਦੇ ਤੇ ਕਹਿੰਦਾ ਮੈਂ ਚਲੋ ਤੁਹਾਡੇ ਤਾਏ ਘਰੇ ਛੱਡ ਦਾਂਗਾ। ਇਹਨੂੰ ਜਦੋਂ ਲੈ ਗਏ ਜਵਾਰ ਦੇ ਕੋਲ ਤੇ ਇਹਦਾ ਮੂੰਹ ਬੁੱਟ ਤੇ ਜਵਾਰ ਦੇ ਅੰਦਰ ਲੈ ਗਿਆ। ਇਹਦੇ ਨਾਲ ਬਹੁਤ ਬੁਰਾ ਕੰਮ ਕਰਦਾ ਰਿਹਾ ਤੇ ਜਦੋਂ ਬੱਚੇ ਨੂੰ ਰੌਲਾ ਪਾਉਂਦਾ ਸੀ, ਚੀਕਦਾ ਸੀ, ਮੂੰਹ ਬੁੱਟਿਆ ਹੋਇਆ ਸੀ। ਜਦੋਂ ਆਪ ਦਾ ਪੂਰਾ ਕੰਮ ਕਰ ਤੇ ਇੱਥੋਂ ਭੱਜ ਨਿਕਲਾ। ਜਦੋਂ ਬੱਚਾ ਬਾਹਰ ਨਿਕਲਿਆ ਤੇ ਆਪਦੇ ਤਾਏ ਵਾਲੇ ਸਾਈਡ ਚਲਾ ਗਿਆ। ਜਦੋਂ ਤਾਇਆ ਅੱਗੋਂ ਮਿਲਿਆ, ਆਪਦੇ ਘਰ ਤੋਂ ਪਿੰਡ ਵਿਸਾਖੀ ਖੂਹ ਤੇ ਆਉਣ ਲੱਗਿਆ ਸੀ। ਜਦੋਂ ਇਹਨੂੰ ਆ ਤੇ ਕਹਿੰਦਾ, ਤਾਇਆ ਮੈਨੂੰ ਮਾਰੀਂ ਨਾ। ਇਹ ਕਿਉਂ ਅੱਗੇ ਵੀ ਬੱਚਿਆਂ ਨੂੰ ਝਿੜਕ ਦਿੰਦਾ ਸੀ ਵੀ ਬਾਹਰੋਂ ਤੁਸੀਂ ਘਰ ਰਹਿ ਕਰੋ।
ਜਦੋਂ ਇਹਨੇ ਝਿੜਕਿਆ ਤੇ ਕਹਿੰਦਾ ਇਸ ਤਰ੍ਹਾਂ ਮੇਰੇ ਨਾਲ ਉਹ ਲਵਪ੍ਰੀਤ ਹਰਨਾਮ ਸਿੰਘ ਦਾ ਮੁੰਡਾ ਹੈ। ਜਦੋਂ ਉਹਨੇ ਆ ਤੇ ਇਹਨੂੰ ਕਿਹਾ ਵੀ ਇਹਨੇ ਗਲਤ ਕੰਮ ਕੀਤਾ, ਫਿਰ ਉਦੋਂ ਸਾਨੂੰ ਪਤਾ ਲੱਗਿਆ। ਜੇ ਬਾਈ ਚਾਂਸ ਜੇ ਉਹ ਨਾ ਦੱਸਦਾ ਤੇ ਇਹ ਸਾਨੂੰ ਕਿਵੇਂ ਪਤਾ ਲੱਗਿਆ? ਬਾਈ ਚਾਂਸ ਜੇ ਸਾਨੂੰ ਨਾ ਪਤਾ ਲੱਗਦਾ, ਇਹਨੂੰ ਮਾਰ ਸਕਦਾ ਸੀ। ਮਾਰਿਆ ਵੀ ਬਹੁਤ ਸੀ, ਜਿਵੇਂ ਉੱਥੇ ਨਿਸ਼ਾਨ ਬਣੇ ਹੋਏ ਸੀ, ਮਾਰਿਆ ਸੀ, ਇਹਨੂੰ ਕੁੱਟਿਆ ਸੀ। ਕਹਿੰਦਾ ਜੇ ਤੂੰ ਆਪ ਦੇ ਮਾਂ ਪਿਓ ਨੂੰ ਕਿਸੇ ਨੂੰ ਦੱਸੇਗਾ, ਅਸੀਂ ਤੈਨੂੰ ਮਾਰ ਦੇਵਾਂਗੇ। ਇਹ ਵਿਚਾਰਾ ਡਰਿਆ ਹੋਇਆ ਸੀ, ਪਰ ਤਕਲੀਫ ਵਿੱਚ ਸੀ, ਖੂਨ ਨਾਲ ਇੰਨਾ ਕੁਝ ਲਿਬੜਿਆ ਹੋਇਆ ਸੀ, ਹਾਲਾਤ ਇੰਨੀ ਇੰਨੀ ਖਰਾਬ ਸੀ ਨਾ, ਦੇਖੀ ਨਹੀਂ ਜਾਂਦੀ ਸੀ। ਪਰ ਫਿਰ ਵੀ ਇਹ ਸਾਡਾ ਬੱਚਾ ਹੈ, ਸਾਨੂੰ ਤਾਂ ਦੁੱਖ ਹੋਣਾ, ਪਰ ਅਸੀਂ ਦਰਖਾਸਤ ਵੀ ਲਾਈ ਸੀ, ਪਰ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ ਸੀ। ਪਰਚਾ ਹੋ ਗਿਆ ਸੀ ਉਹਨਾਂ ਤੇ, ਪਰ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਸਾਡੇ ਪ੍ਰਸ਼ਾਸਨ ਕੋਲ ਮੰਗ ਹੈ, ਸਾਡੇ ਇਨਸਾਫ ਦਿੱਤਾ ਜਾਵੇ ਤੇ ਸਾਡੀ ਸੁਣਾਈ ਕੀਤੀ ਜਾਵੇ।
ਲਵਪ੍ਰੀਤ ਕੋਖੇ ਕੋਲੋਂ ਲੈ ਕੇ ਲੈ ਗਿਆ। ਉੱਥੇ ਮੈਂ ਚੱਲਾ ਸੀ ਤਾਏ ਘਰੇ, ਉੱਥੇ ਤਾਏ ਘਰੇ ਛੱਡ ਆਵਾਂਗਾ। ਮੂੰਹ ਬੋਤਲ ਸੀ ਜਵਾਰ ਵਿੱਚ। ਗੰਦੇ ਕੰਮ ਕੀਤੇ ਸੀ ਲਵਪ੍ਰੀਤ ਨੇ, ਮਾਰੇ ਕੁੱਟੇ ਸੀ। ਪੈਸੇ ਦੇ ਦੇ ਸੀ, ਮੈਂ ਨਹੀਂ ਲੈਣੇ। ਖੋਖੇ ਕੋਲ ਬੁਲਾ ਕੇ ਲੈ ਗਏ, ਜਵਾਰ ਵਿੱਚ ਲੈ ਕੇ, ਮੈਂ ਨਹੀਂ ਚਾਹੁੰਦਾ, ਫੜ ਕੇ ਲੈ ਗਿਆ। ਇਹ ਘਰੇ ਛੱਡਣ ਚੱਲਾ ਸੀ, ਫਿਰ ਜਵਾਰ ਵਿੱਚ ਵੜ ਗਈ ਲੈ ਕੇ। ਉਹ ਬੋਤਲ ਸੀ।